ਤੁਸੀਂ ਐਕਟਿਵਾ ਨਹੀਂ ਫੂਡ ਦਾ ਸਟਾਲ ਬਣਾਤਾ ਹੈ, ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ?
ਵੇਖੋ ਜੀ, ਅਸੀਂ ਵੇਖਿਆ ਜਨਤਾ ਨੂੰ ਸਾਫ਼ ਸੁਥਰਾ ਖਾਣਾ ਦਿਓ, ਆਪਣੀ ਸਿਹਤ ਵੀ ਠੀਕ ਰਹੇ, ਜਨਤਾ ਦੀ ਵੀ ਠੀਕ ਰਹੇ, ਸਾਰਾ ਘਰ ਦਾ ਖਾਣਾ ਜੀ।
ਤੇ ਕਿੰਨਾ ਟਾਈਮ ਲੱਗਦਾ ਹੈ ਖਾਣਾ ਤਿਆਰ ਕਰਨ?
ਇਹ ਸਵੇਰੇ 5 ਵਜੇ ਲੱਗਦੇ ਆ ਜੀ, 10 ਵਜੇ ਰੈਡੀ ਹੋ ਜਾਂਦਾ। ਸਾਡੇ ਕੋਲ ਕੜੀ ਚੌਲ ਹੁੰਦੇ, ਰਾਜਮਾ ਚੌਲ ਹੁੰਦੇ ਆ, ਮਿਕਸ ਸਬਜ਼ੀ ਹੁੰਦੀ ਆ ਜੀ, ਆਲੂ ਪਰੌਂਠਾ, ਮੂਲੀ ਵਾਲੀ ਰੋਟੀ, ਸਿੰਪਲ ਰੋਟੀ, ਮਿੱਸੀ ਰੋਟੀ।
ਤੋਂ ਪਹਿਲਾਂ ਕੀ ਕੰਮ ਕਰਦੇ ਸੀ ਭਾਜੀ?
ਅਸੀਂ ਗੁਰੂ ਘਰ ਵਿੱਚ ਸੇਵਾ ਨਿਭਾ ਰਹੇ ਹਾਂ, ਨਾਲ ਗੋਲਫ ਲਿੰਕ ਭਾਈ ਕਨ੍ਹਈਆ ਚੈਰੀਟੇਬਲ ਦੁੱਖ ਭੰਜਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ। ਇਹ ਹਰੇ ਮਟਰਾਂ ਦੀ ਸਬਜ਼ੀ ਆ ਜੀ, ਇਹ ਕੜੀ ਆ ਆਲੂ ਪਕੌੜਿਆਂ ਵਾਲੀ ਜੀ।
ਜੀ। ਪਕੌੜੇ ਵਾਲੀ ਕੜੀ।
ਹਾਂਜੀ, ਕੜੀ ਪਕੌੜਾ ਜੀ, ਇਧਰ ਚੌਲ ਹੈ ਜੀ।
ਜੀ।
ਹਾਂਜੀ, ਸਪੈਸ਼ਲ ਘਰ ਦੀ ਲੱਸੀ ਆ ਜੀ।
ਅੱਛਾ, ਘਰ ਦੀ ਲੱਸੀ ਹੁੰਦੀ ਹੈ।
ਹਾਂਜੀ, ਘਰ ਦੀ ਲੱਸੀ ਆ ਜੀ। ਬਹੁਤ ਵਧੀਆ ਲੱਗ ਰਿਹਾ, ਜਨਤਾ ਖਾ ਰਹੀ ਹੈ, ਸਾਡੇ ਵੀਰ ਭੈਣ ਭਾਈ ਸਾਰੇ ਆ ਰਹੇ ਨੇ, ਬੱਚੇ ਖੁਸ਼ ਹੋ ਕੇ ਖਾ ਰਹੇ ਨੇ।
ਇਹਨਾਂ ਦੇ ਮਟਰ, ਆਲੂ ਮਟਰ ਵਗੈਰਾ, ਕੜੀ ਵਗੈਰਾ ਪਹਿਲਾਂ ਵੀ ਆਇਆ ਮੈਂ, ਬਹੁਤ ਟੇਸਟੀ ਆ।
ਬਹੁਤ ਟੇਸਟੀ।
ਚਟਨੀ ਆ ਨਾਲ ਇਹਨਾਂ ਦੀ।
ਹਾਂ, ਕਦੋਂ ਪਤਾ ਲੱਗਿਆ ਕਿ ਇਹਨਾਂ ਵੱਲੋਂ ਜਿਹੜੇ ਇੱਕ ਫੂਡ ਦਾ ਸਟਾਲ ਚਲਾ ਰਹੇ ਨੇ?
ਹਾਂਜੀ, ਬਹੁਤ ਟੇਸਟੀ। ਮੇਰਾ ਫਰੈਂਡ ਆਇਆ ਸੀਗਾ ਫਸਟ ਟਾਈਮ, ਹਾਂਜੀ, ਉਹਨੇ ਦੱਸਿਆ, ਫਿਰ ਅਸੀਂ ਆਏ ਹਾਂ। ਅਸੀਂ ਪਹਿਲਾਂ ਜਾਣਾ ਸੀਗਾ ਕੁਲਚਾ ਖਾਣ, ਅਸੀਂ ਕਿਹਾ ਨਹੀਂ ਜੀ, ਅਸੀਂ ਬੰਦਾ ਦੇਖਿਆ ਸੀਗਾ, ਸਾਡਾ ਆਪਣਾ ਸਰਦਾਰ ਬੰਦਾ ਆ, ਵੀ ਉਹਨੂੰ ਪਹਿਲਾਂ ਪਹਿਲ ਦੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੀ, ਤੁਸੀਂ ਦੇਖ ਸਕਦੇ ਹੋ ਐਕਟਿਵਾ ਤੇ ਹੀ ਇੱਕ ਫੂਡ ਦਾ ਸਟਾਲ ਜਿਹੜਾ ਹੈ ਬਣਾਇਆ ਹੋਇਆ। ਇੱਕ ਪਿਓ ਪੁੱਤ ਜਿਹੜੇ ਨੇ ਇਸ ਸਟਾਲ ਨੂੰ ਚਲਾ ਰਹੇ ਕਿ ਜਿੱਥੇ ਕਿ ਦੂਰੋਂ ਦੂਰੋਂ ਲੋਕ ਇਹਨਾਂ ਦਾ ਜਿਹੜਾ ਖਾਣਾ ਖਾਣ ਆਉਂਦੇ ਨੇ। ਖਾਣੇ ਦੀ ਜੇ ਆਪਾਂ ਗੱਲ ਕਰੀਏ, ਪੂਰਾ ਸ਼ੁੱਧ ਦੇਸੀ ਇੱਕ ਤਰੀਕੇ ਨਾਲ, ਯਾਨੀ ਕਿ ਘਰ ਦੇ ਵਿੱਚ ਜਿਹੜਾ ਤਿਆਰ ਕੀਤਾ ਜਾਂਦਾ। ਇਹਨਾਂ ਕੋਲ ਜਿਹੜਾ ਅੱਜ ਦੀ ਆਪਾਂ ਗੱਲ ਕਰੀਏ ਕੜੀ ਹੈ ਪਕੌੜੇ ਵਾਲੀ, ਦੂਜੇ ਦੀ ਆਪਾਂ ਗੱਲ ਕਰੀਏ ਹਰੇ ਮਟਰ ਨੇ। ਸੋ ਸਾਡੇ ਨਾਲ ਸਰਦਾਰ ਜੀ ਮੌਜੂਦ ਨੇ, ਇਸ ਤੋਂ ਇਲਾਵਾ ਵੀ ਪੁੱਛਾਂਗੇ ਕੀ ਕੀ ਇਹਨਾਂ ਦੇ ਕੋਲ ਹੁੰਦਾ। ਇਸ ਦੇ ਨਾਲ ਨਾਲ ਆਪਾਂ ਲੋਕਾਂ ਦੇ ਵੀ ਨਾਲ ਗੱਲ ਕਰਾਂਗੇ ਕਿ ਕਿੰਨਾ ਕੁ ਖਾਣਾ ਇਹਨਾਂ ਦਾ ਜਿਹੜਾ ਟੇਸਟੀ ਲੱਗਦਾ ਹੈ। ਭਾਜੀ, ਇਹ ਦੱਸੋਗੇ ਕਿ ਇਹ ਜਿਹੜਾ ਤੁਸੀਂ ਐਕਟਿਵਾ ਨਹੀਂ ਫੂਡ ਦਾ ਸਟਾਲ ਬਣਾਤਾ ਹੈ, ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ?
ਵੇਖੋ ਜੀ, ਅਸੀਂ ਵੇਖਿਆ ਜਨਤਾ ਨੂੰ ਸਾਫ਼ ਸੁਥਰਾ ਖਾਣਾ ਦਿਓ, ਆਪਣੀ ਸਿਹਤ ਵੀ ਠੀਕ ਰਹੇ, ਜਨਤਾ ਦੀ ਵੀ ਠੀਕ ਰਹੇ, ਸਾਰਾ ਘਰ ਦਾ ਖਾਣਾ ਜੀ।
ਹੂੰ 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 ਤੇ ਕਿੰਨਾ ਟਾਈਮ ਲੱਗਦਾ ਹੈ ਖਾਣਾ ਤਿਆਰ ਕਰਨ ਲਈ?
ਇਹ ਸਵੇਰੇ 5 ਵਜੇ ਲੱਗਦੇ ਆ ਜੀ, 10 ਵਜੇ ਰੈਡੀ ਹੋ ਜਾਂਦਾ।
ਅੱਛਾ, ਤੇ ਮਤਲਬ ਘਰ ਦੇ ਵਿੱਚ ਤਿਆਰ ਕਰਦੇ ਹੋ ਸਾਰਾ?
ਬਿਲਕੁਲ ਘਰ ਦੇ ਵਿੱਚ ਜੀ।
ਅੱਛਾ, ਇਹ ਜਿਹੜਾ ਖਾਣਾ ਆ ਮਤਲਬ ਕਿ ਕਿਤੇ ਤੇ ਗੈਸ ਤੇ ਤਿਆਰ ਕਰਦੇ ਹੋ, ਚੁੱਲ੍ਹੇ ਤੇ ਤਿਆਰ ਕਰਦੇ ਹੋ?
ਗੈਸ 'ਤੇ ਜੀ।
ਗੈਸ ਤੇ। ਤੇ ਕਿੱਧਰੋਂ ਆਉਂਦੇ ਹੋ ਭਾਜੀ ਤੁਸੀਂ?
ਗੋਲਫ ਲਿੰਕ ਤੋਂ ਜੀ, ਹੰਬੜਾ ਰੋਡ ਗੋਲਫ ਲਿੰਕ।
ਅੱਛਾ, ਕਿਸ ਤਰੀਕੇ ਦਾ ਰਿਸਪੌਂਸ ਆ ਜਿਹੜਾ ਕਿ ਵੇਖਣ ਨੂੰ ਮਿਲ ਰਿਹਾ ਹੈ?
ਬਹੁਤ ਵਧੀਆ ਜੀ।
ਅੱਛਾ, ਕੀ ਕੀ ਹੁੰਦਾ ਹੈ ਤੁਹਾਡੇ ਕੋਲ?
ਸਾਡੇ ਕੋਲ ਕੜੀ ਚੌਲ ਹੁੰਦੇ, ਰਾਜਮਾ ਚੌਲ ਹੁੰਦੇ ਆ, ਮਿਕਸ ਸਬਜ਼ੀ ਹੁੰਦੀ ਆ ਜੀ, ਆਲੂ ਪਰੌਂਠਾ, ਮੂਲੀ ਵਾਲੀ ਰੋਟੀ, ਮੂਲੀ ਵਾਲੀ ਰੋਟੀ, ਸਿੰਪਲ ਰੋਟੀ, ਮਿੱਸੀ ਰੋਟੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇੱਥੇ ਹੁੰਦੇ ਹੋ?
10 ਤੋਂ ਮੈਡਮ ਅਸੀਂ 3 ਵਜੇ ਤੱਕ ਹੁੰਦੇ ਹਾਂ।
ਅੱਛਾ, ਸਪੈਸ਼ਲ ਕੀ ਹੈ ਤੁਹਾਡੇ ਕੋਲ ਕਿ ਲੋਕ ਜਿਹੜੇ ਨੇ ਦੂਰੋਂ ਦੂਰੋਂ ਤੁਹਾਡੇ ਕੋਲ ਖਾਣ ਲਈ ਆ ਰਹੇ ਨੇ?
ਬਸ ਸਪੈਸ਼ਲ ਇਹੀ ਜੇ ਖਾਣੇ ਦਾ ਟੇਸਟ ਬਹੁਤ ਵਧੀਆ, ਸਾਫ਼ ਸੁਥਰਾ ਘਰ ਦਾ ਖਾਣਾ ਹੈ।
ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ ਭਾਜੀ?
ਅਸੀਂ ਗੁਰੂ ਘਰ ਵਿੱਚ ਸੇਵਾ ਨਿਭਾ ਰਹੇ ਹਾਂ, ਨਾਲ ਗੋਲਫ ਲਿੰਕ ਭਾਈ ਕਨ੍ਹਈਆ ਚੈਰੀਟੇਬਲ ਦੁੱਖ ਭੰਜਨ ਸਾਹਿਬ ਗੁਰਦੁਆਰਾ ਸਾਹਿਬ ਵਿਖੇ।
ਅੱਛਾ, ਫਿਰ ਸੇਵਾ ਨਿਭਾਉਂਦੇ ਨਿਭਾਉਂਦੇ ਕਿਸ ਤਰੀਕੇ ਨਾਲ ਦਿਮਾਗ ਦੇ ਵਿੱਚ ਆਇਆ ਕਿ ਇੱਕ ਫੂਡ ਦਾ ਸਟਾਲ ਜਿਹੜਾ ਤਿਆਰ ਕਰ ਲਿਆ ਜਾਵੇ ਤੇ ਉਹ ਵੀ ਇਸ ਤਰੀਕੇ ਨਾਲ?
ਵੇਖੋ ਜੀ, ਸਾਫ਼ ਸੁਥਰਾ ਖਾਣਾ, ਮਾਰਕੀਟ 'ਚੋਂ ਆਪਾਂ ਖਾਣਾ ਲੈ ਰਹੇ ਹਾਂ, ਕਈ ਤਰ੍ਹਾਂ ਦਾ ਖਾਣਾ ਬਣਦਾ, ਕਿਸੇ ਦੀ ਨਿੰਦਿਆ ਨਹੀਂ ਆਪਾਂ ਕਰਦੇ। ਸਾਫ਼ ਸੁਥਰਾ ਖਾਣਾ ਨਹੀਂ ਮਿਲਦਾ, ਜਨਤਾ ਵੇਖ ਲਓ ਤੁਹਾਡੇ ਸਾਹਮਣੇ ਆ ਕਿੰਨੀ ਜਨਤਾ ਖਾ ਰਹੀ, ਉਹਨਾਂ ਨੂੰ ਟੇਸਟ ਮਿਲਦਾ, ਖਾਣ ਵਾਸਤੇ ਆਪੇ ਆਉਂਦੇ ਨੇ।
ਆਪੇ ਆਉਂਦੇ ਨੇ।
ਹਾਂਜੀ, ਬਿਲਕੁਲ ਮੈਡਮ, ਆਓ ਦੇਖੋ ਜੀ।
ਦਿਖਾਓਗੇ ਇੱਕ ਵਾਰ ਕੀ ਕੀ ਹੁੰਦਾ ਤੁਹਾਡੇ ਕੋਲ? ਸੋ ਆ ਤੁਸੀਂ ਦੇਖ ਸਕਦੇ ਹੋ, ਆਹ ਕਿਹੜੀ ਸਬਜ਼ੀ ਹੈ?
ਇਹ ਹਰੇ ਮਟਰਾਂ ਦੀ ਸਬਜ਼ੀ ਆ ਜੀ।
ਜੀ।
ਇਹ ਕੜੀ ਆ ਆਲੂ ਪਕੌੜਿਆਂ ਵਾਲੀ ਜੀ।
ਪਕੌੜੇ ਵਾਲੀ ਕੜੀ ਹੈ ਜੀ।
ਹਾਂਜੀ, ਕੜੀ ਪਕੌੜਾ ਜੀ। ਇਧਰ ਚੌਲ ਹੈ ਜੀ, ਇਧਰ ਲੱਸੀ ਹੈ ਜੀ।
ਅੱਛਾ, ਲੱਸੀ ਵੀ ਹੁੰਦੀ ਹੈ?
ਹਾਂਜੀ, ਸਪੈਸ਼ਲ ਘਰ ਦੀ ਲੱਸੀ ਆ ਜੀ।
ਅੱਛਾ, ਘਰ ਦੀ ਲੱਸੀ ਹੁੰਦੀ ਹੈ।
ਹਾਂਜੀ, ਘਰ ਦੀ ਲੱਸੀ ਆ ਜੀ।
ਅੱਛਾ, ਜਿਹੜਾ ਇਹ ਖਾਣਾ ਹੈ ਰੋਜ਼ ਇੱਕੋ ਜਿਹਾ ਰਹਿੰਦਾ ਹੈ ਕਿ ਮੈਨੂ ਚੇਂਜ ਹੁੰਦਾ ਰਹਿੰਦਾ ਹੈ?
ਡੇਲੀ ਬਦਲਦਾ ਜੀ, ਡੇਲੀ।
ਕੀ ਕੀ ਅੱਜ ਜਿਵੇਂ ਕੜੀ ਤੇ ਆਇਆ ਹਰੇ ਮਟਰ, ਫਿਰ ਉਸ ਤੋਂ
ਕੱਲ੍ਹ ਨੂੰ ਕਾਲੇ ਚਣੇ ਆ ਜਾਣਗੇ ਜੀ, ਪਰਸੋਂ ਚਿੱਟੇ ਚਣੇ ਆ ਜਾਣਗੇ।
ਅੱਛਾ, ਰੋਜ਼ ਇਸ ਤਰੀਕੇ ਨਾਲ ਹੀ ਬਣਾਉਂਦੇ ਹੋ।
ਹਾਂਜੀ, ਇਸੇ ਤਰੀਕੇ।
ਤੇ ਇੱਕ ਪਲੇਟ ਕਿੰਨੇ ਦੀ ਦਿੰਦੇ ਹੋ?
ਪਲੇਟ 60 ਰੁਪਏ ਦੀ ਜੀ, ਆਲੂ ਪਰੌਂਠਾ 20 ਰੁਪਏ ਦਾ ਜੀ, ਲੱਸੀ ਗਲਾਸ 20 ਰੁਪਏ ਦਾ ਜੀ।
ਅੱਛਾ, ਹਾਂ, ਇੱਥੇ ਲਾਉਂਦੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਕਿ ਲੋਕੀ ਆ ਰਹੇ ਨੇ, ਇੰਨਾ ਪਿਆਰ ਦੇ ਰਹੇ ਨੇ, ਕਿਵੇਂ ਲੱਗਦਾ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗ ਰਿਹਾ।
ਹਾਂ
ਜਨਤਾ ਖਾ ਰਹੀ ਹੈ, ਸਾਡੇ ਵੀਰ ਭੈਣ ਭਾਈ ਸਾਰੇ ਆ ਰਹੇ ਨੇ, ਬੱਚੇ ਖੁਸ਼ ਹੋ ਕੇ ਖਾ ਰਹੇ ਨੇ।
ਹਾਂ, ਓਕੇ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਦੋ ਬੇਟੇ ਨੇ ਜੀ, ਵਾਈਫ ਹੈ ਸਾਡੀ, ਅਸੀਂ ਆ, ਦੋ ਬੇਟੀਆਂ, ਉਹਨਾਂ ਦੀ ਮੈਰਿਜ ਹੋ ਗਈ ਹੈ।
ਹੂੰ ਹੂੰ ਅੱਛਾ, ਘਰ ਦਾ ਗੁਜ਼ਾਰਾ ਚੱਲ ਜਾਂਦਾ ਇਹਦੇ ਨਾਲ?
ਹਾਂਜੀ, ਬਹੁਤ ਵਧੀਆ ਜੀ, ਗੁਰੂ ਸਾਹਿਬ ਦੀ ਕਿਰਪਾ ਹੈ, ਨਾਲ ਗੁਰੂ ਘਰ ਸੇਵਾ ਹੈ, ਨਾਲ ਇਹ ਖਾਣੇ ਦੀ ਸਟਾਲ ਹੈ।
ਕੀ ਬਾਤ ਹੈ।
ਹਾਂਜੀ,
ਜੇਕਰ ਕਿਸੇ ਨੇ ਤੁਹਾਡਾ ਖਾਣਾ ਟੇਸਟ ਕਰਨਾ ਹੋਵੇ, ਕਿੱਥੇ ਆਉਣਾ ਪਊਗਾ?
ਇਹ ਤੇ ਹੰਬੜਾ ਰੋਡ ਜੀ, ਮਲਕਪੁਰ ਪੁਲ ਦੇ ਨੀਚੇ ਜੀ। ਹੰਬੜਾ ਰੋਡ, ਮਲਕਪੁਰ ਪੁਲ ਦੇ ਨੀਚੇ ਬਾਈਪਾਸ।
ਬਾਈਪਾਸ। ਟਾਈਮਿੰਗ ਕੀ ਹੈ ਤੁਹਾਡੀ?
ਟਾਈਮ ਸਾਡੀ 10 ਤੋਂ 3 ਹੈ ਜੀ।
10:30 ਤੋਂ 3। ਸੋ ਆ ਲਓ ਜੀ, ਆਪਾਂ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਇਹਨਾਂ ਦੇ ਖਾਣੇ ਦੀ ਤਾਂ ਬਹੁਤ ਜਿਹੜਾ ਸਵਾਦ ਆ, ਦੂਰੋਂ ਦੂਰੋਂ ਲੋਕ ਆਉਂਦੇ ਨੇ ਤੇ ਲੋਕ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਭਾਜੀ, ਕਿੱਧਰੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਮੈਂ ਲੁਧਿਆਣੇ ਤੋਂ ਆਇਆ ਜੀ ਸ਼ਹਿਰ।
ਹਾਂ, ਸਪੈਸ਼ਲੀ ਇਹਨਾਂ ਦਾ ਖਾਣਾ ਖਾਣ ਆਏ ਹੋ?
ਹਾਂਜੀ ਹਾਂਜੀ, ਬਹੁਤ
ਕੀ ਖਾਸ ਕੀ ਲੱਗਦਾ ਇਹਨਾਂ ਦੇ ਖਾਣੇ ਵਿੱਚ?
ਇਹਨਾਂ ਦੇ ਮਟਰ, ਆਲੂ ਮਟਰ ਵਗੈਰਾ, ਕੜੀ ਵਗੈਰਾ ਪਹਿਲਾਂ ਵੀ ਆਇਆ ਮੈਂ, ਬਹੁਤ ਟੇਸਟੀ ਆ।
ਬਹੁਤ ਟੇਸਟੀ ਹੈ।
ਚਟਨੀ ਆ ਨਾਲ ਇਹਨਾਂ ਦੀ।
ਹਾਂ, ਕਦੋਂ ਪਤਾ ਲੱਗਿਆ ਕਿ ਇਹਨਾਂ ਵੱਲੋਂ ਜਿਹੜੇ ਇੱਕ ਫੂਡ ਦਾ ਸਟਾਲ ਚਲਾ ਰਹੇ ਜੇ?
ਹਾਂਜੀ, ਬਹੁਤ ਟੇਸਟੀ। ਮੇਰਾ ਫਰੈਂਡ ਆਇਆ ਸੀਗਾ ਫਸਟ ਟਾਈਮ, ਹਾਂਜੀ, ਉਹਨੇ ਦੱਸਿਆ, ਫਿਰ ਅਸੀਂ ਆਏ ਹਾਂ।
ਹਾਂ, ਅੱਛਾ।
ਹਾਂਜੀ,
ਵੀਰੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਆ ਕਿ ਤੁਸੀਂ ਕਿੱਧਰੋਂ ਆਏ ਹੋ?
ਅਸੀਂ ਨਾਲ ਹੀ ਲੁਧਿਆਣੇ ਤੋਂ ਹੀ ਆਏ ਹਾਂ ਜੀ। ਹਾਂਜੀ ਹਾਂਜੀ ਹਾਂਜੀ।
ਨਾਲ ਹੀ ਆਏ ਹੋ। ਪਹਿਲੀ ਵਾਰ ਆਏ ਹੋ ਕਿ ਅੱਗੇ ਵੀ ਆਉਂਦੇ ਹੋ?
ਅੱਗੇ ਵੀ ਨਾਲ ਹੀ ਆਈਦਾ ਜੀ ਇਹਨਾਂ ਦੇ। ਹਾਂਜੀ ਹਾਂਜੀ।
ਨਾਲ ਹੀ ਆਈਦਾ। ਕਿਸ ਤਰੀਕੇ ਦਾ ਸਵਾਦ ਆਉਂਦਾ ਹੈ?
ਵਧੀਆ ਜੀ, ਵਧੀਆ ਜੀ ਸਵਾਦ ਘਰ ਦੀ।
ਘਰ ਦੇ ਖਾਣੇ ਵਰਗਾ ਆਉਂਦਾ ਹੈ?
ਹਾਂਜੀ ਹਾਂਜੀ, ਘਰ ਦੇ ਵਰਗਾ ਜੀ।
ਬਿਲਕੁਲ ਜੀ, ਘਰ ਦੇ ਖਾਣੇ ਵਰਗੀ।
ਹਾਂਜੀ ਹਾਂਜੀ।
ਬਿਲਕੁਲ ਖਾਣੇ ਵਰਗਾ ਆਉਂਦਾ ਹੈ।
ਹਾਂਜੀ ਹਾਂਜੀ, ਘਰ ਦੇ ਵਰਗਾ ਜੀ।
ਅੱਛਾ, ਜਦੋਂ ਇਹ ਖਾਣਾ ਖਾਂਦੇ ਹੋ ਏਦਾਂ ਲੱਗਦਾ ਵੀ ਘਰ ਦਾ ਹੀ ਬਣਿਆ ਖਾਣਾ ਖਾ ਰਹੇ ਹੋ?
ਹਾਂਜੀ ਹਾਂਜੀ, ਉਹ ਜਿਹਾ ਜੀ, ਹਾਂਜੀ, ਵਧੀਆ।
ਕੀ ਬਾਤ ਹੈ।
ਹਾਂਜੀ।
ਅਸੀਂ ਪਹਿਲਾਂ ਜਾਣਾ ਸੀਗਾ ਕੁਲਚਾ ਖਾਣ, ਅਸੀਂ ਕਿਹਾ ਨਹੀਂ ਜੀ, ਅਸੀਂ ਬੰਦਾ ਦੇਖਿਆ ਸੀਗਾ, ਸਾਡਾ ਆਪਣਾ ਸਰਦਾਰ ਬੰਦਾ ਆ, ਵੀ ਉਹਨੂੰ ਪਹਿਲਾਂ ਪਹਿਲ ਦਈਏ।
ਕੁਲਚਾ ਜੀ ਵੀਰੇ ਉੱਧਰ ਮੁੜੇ ਜੀ।
ਬਿਲਕੁਲ।
ਸੋ ਆ ਲਓ ਜੀ, ਆਪਾਂ ਲੋਕਾਂ ਨਾਲ ਵੀ ਗੱਲ ਕਰ ਲਈਏ। ਜੇ ਗੱਲ ਕੀਤੀ ਜਾਵੇ ਇਸ ਖਾਣੇ ਦੀ, ਦੂਰੋਂ ਦੂਰੋਂ ਲੋਕੀ ਇੱਥੇ ਆ ਰਹੇ ਨੇ, ਖਾਣਾ ਖਾਣ ਲਈ ਆ ਰਹੇ ਨੇ। ਇਹਨਾਂ ਦੇ ਘਰ ਦੇ ਬਣਿਆ ਜਿਹੜਾ ਇਹਨਾਂ ਦੇ ਖਾਣੇ ਦੀ ਗੱਲ ਕੀਤੀ ਜਾਵੇ, ਪੂਰਾ ਦਾ ਪੂਰਾ ਜਿਹੜਾ ਘਰ ਦਾ ਬਣਿਆ ਹੋਇਆ ਖਾਣਾ ਆ, ਬਿਲਕੁਲ ਇੱਕ ਆਮ ਤੌਰ ਤੇ ਬਿਲਕੁਲ ਸਾਫ਼ ਸਫਾਈ ਨਾਲ ਜਿਹੜਾ ਖਾਣਾ ਤਿਆਰ ਕੀਤਾ ਜਾਂਦਾ ਹੈ। ਜੇਕਰ ਤੁਸੀਂ ਵੀ ਖਾਣ ਦੇ ਸ਼ੌਕੀਨ ਹੋ, ਤੁਸੀਂ ਵੀ ਇੱਥੇ ਆ ਕੇ ਜ਼ਰੂਰ ਵਿਜ਼ਿਟ ਕਰ ਲਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।